ਤਾਂ ਤਾਂਬਾ ਕੋ ਸਰੀਓ ਯੂਜ਼ ਕਰੋਗਾ हां ਸਰੀਓ ਕੱਟ ਵੀ ਥੋੜਾ ਬਹੁਤ ਲੱਗੇਗਾ ਤੋ ਤਾਂਬੇ ਕੋ ਲੱਗੇਗਾ ਲੋਹ ਨੂੰ ਨਹੀਂ ਲੱਗੇਗਾ ਹਾਂਜੀ ਕੀ ਹਾਲ ਚਾਲ ਹੈ ਦੋਸਤੋ ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ ਵਧੀਆ ਹੋਵੋਗੇ ਤਾਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲ ਕਰੀ ਸੀ ਵੀ ਤੁਹਾਨੂੰ ਆਪਾਂ ਗੁਰੂ ਜੰਬੇਸ਼ਵਰ ਜੀ ਜਿਹੜਾ ਮਿਸਨੋਈ ਸਮਾਜ ਦੇ ਗੁਰੂ ਸੀਗੇ ਤਾਂ ਉਹਨਾਂ ਦਾ ਆਪਾਂ ਮਕਾਨ ਦਿਖਾਵਾਂਗੇ ਕੱਚਾ ਘਰ ਜਿਹੜਾ ਅੱਜ ਵੀ ਹੈ 574 ਸਾਲ ਪੁਰਾਣਾ ਤਾਂ ਇਸ ਵੀਡੀਓ ਦੇ ਵਿੱਚ ਜਿਹੜੀ ਤੁਸੀਂ ਦੇਖ ਰਹੇ ਹੋ ਜਿੱਥੇ ਆਪਾਂ ਖੜੇ ਹਾਂ ਹੁਣ ਮੌਕੇ ਦੇ ਇਹ ਜਿਹੜਾ ਪਿੰਡ ਹੈ ਪਿੰਪਾ ਸਰਪਿੰਡ ਹੈ ਇਹ ਨੋਖਾ ਤੋਂ 35 ਤੋਂ 40 ਕਿਲੋਮੀਟਰ ਦੱਖਣ ਸਾਈਡ 'ਕੋ ਨਹੀਂ ਰਹਿੰਦਾ ਤੇ ਇਹ ਜਿਹੜਾ ਹੈਗਾ ਮਕਾਨ ਇਹ ਜਿਹੜਾ ਘਰ ਹੈਗਾ ਇਹ ਗੁਰੂ ਜੰਮਬੇਸ਼ਵਰ ਜੀ ਮਹਾਰਾਜ ਜਿਹੜੇ ਮਿਸਨੋਈ ਸਮਾਜ ਦੇ ਗੁਰੂ ਸੀਗੇ ਉਹਨਾਂ ਦਾ ਹੈਗਾ ਤਾਂ ਇਸ ਮਕਾਨ ਨੂੰ ਬਣੇ ਹੋਏ ਨੂੰ ਲਗਭਗ 574 ਸਾਲ ਹੋ ਚੁਕੇ ਹੈ ਜੀ ਮਕਾਨ ਦੀ ਰੱਖ-ਰਖਾਵ ਅੱਜ ਵੀ ਬਹੁਤ ਵਧੀਆ ਹੈ ਇੱਥੋਂ ਦੇ ਲੋਕਾਂ ਨੇ ਰੱਖੀ ਹੈ ਇਹ ਜਿਹੜਾ ਅਗਲਾ ਪਾਸਾ ਜਿਹੜਾ ਮਕਾਨ ਦਾ ਬਣਿਆ ਹੋਇਆ ਹੈ ਇਹ ਮਕਾਨ ਦਾ ਜਿਹੜਾ ਬਾਜ਼ ਤਿਆਰ ਕੀਤਾ ਗਿਆ ਹੈ ਇਹਨਾਂ ਦਾ ਪੁਰਾਣਾ ਜਿਹੜਾ ਘਰ ਹੈ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਤਾਂ ਇਸ ਜਗ੍ਹਾ ਤੇ ਦੋਸਤੋ ਇੱਕ ਮੰਦਿਰ ਦਾ ਨਿਰਮਾਣ ਹੋ ਰਿਹਾ ਹੈ ਉਹਦੇ ਬਾਰੇ ਵਿੱਚ ਵੀ ਆਪਾਂ ਗੱਲ ਕਰਾਂਗੇ ਇੱਥੇ ਪੱਥਰ ਦਾ ਜਿਹੜਾ ਮੰਦਿਰ ਬਣ ਰਿਹਾ ਉਹਦੀ ਬਾਰੇ ਜੀ ਆਪਾਂ ਗੱਲ ਕਰਾਂਗੇ ਤਾਂ ਦੋਸਤੋ ਬਣੇ ਰਿਓ ਵੀਡੀਓ ਦੇ ਵਿੱਚ ਜੀ ਨਾਮ ਰਾਮ ਜੀ ਇਹ ਨਾਮ ਆਪ ਲੋ ਮੇਰਾ ਨਾਮ ਮਾਲ ਮੇਰਾ ਨਾਮ ਮਾਲ ਜੀ ਠੀਕ ਹੈ ਤਾਂ ਆਪਾਂ ਵੀ ਖੜਾ ਖੜਾ ਲੋਕੇਸ਼ਨ ਨਹੀਂ ਸੀ ਆਪਣੀ ਆਪਾਂ ਆਪੇ ਖੜਾ ਜੰਮੇਸ਼ਰ ਭਗਵਾਨ ਦਾ ਜਨਮ ਸਥਾਨ ਹੈ ਵੀ ਜੀ ਕਿਹ ਮਖੜਾ ਠੀਕ ਹੈ ਕਿਸੇ ਜਗ੍ਹਾ ਕੇ ਨਾਮ ਹੈ ਪਿੰਪਲ ਸਰ ਪਿੰਪਲ ਸਰ ਪਿੰਪਲ ਸਰ ਤੋਂ ਆਪਣੇ ਜਮੇਸ਼ਰ ਵੀ ਭਗਵਾਨ ਜੀ ਉਹ ਜਨਮ ਸਥਾਨ ਉਹ ਅਠਾਈ ਹੈ ਜਿੱਠਾ ਪਖੜਾ ਹਾਂ ਆਪ ਖੜਾ ਜਟ ਜੀ 27 ਸਾਲ ਦੀ ਜਗ੍ਹਾ ਮੇਰੀ ਆ 27 ਸਾਲ ਦੀ ਜਗ੍ਹਾ ਇਹ ਜਗ੍ਹਾ ਮੇਰੀ ਆ ਇਹ ਜਗ੍ਹਾ ਮੇਰੀ ਆ ਠੀਕ ਹੈ ਤੋਂ ਉਹ ਉਹ ਜਿਹੜਾ ਮਕਾਨ ਬਣੜਾ ਹਾਂ ਜੀ ਉਹ ਦੇਖੋ ਦੇਖਣ ਆਇਆ ਆਪ ਮਕਾਨ ਉਹ ਵੀ ਟਾਈਮ ਰੋ ਬਣੜਾ ਉਹ ਵੀ ਟਾਈਮ ਕੋ ਬਣੜਾ ਬਾ ਦਿਸਣੀ ਪੜਿਆ ਨਾ ਨਹੀਂ ਹੋ ਰਿਹਾ ਰਬੀ ਟਾਈਮ ਕੋ ਬਣੜਾ ਬਾਦ ਕੋ ਉਹ ਬਾਦ ਕੋ ਬਣੜਾ ਗਿਆ ਠੀਕ ਹੈ ਠੀਕ ਹੈ ਇਹ ਮਕਾਨ ਦੀ ਸਾਫ ਸੰਵਾਲਾ ਗਾਂਵ ਰਾ ਗਰੀ ਸਾਰਾ सालों साल मतलब, शाल, मतलब जन्माष्टमी का प्रोग्राम ठीक है।, है तो पहले तो पाँच आदमियों स्टार्ट किया पांच आदमी जमाया दस जमाया अब लार लिवार भी अब छब्बीस तारीख बनियो ठीक है कम कम पंद्रह हजार आदमी कटा गया ठीक है तो वो देखो मुकाम है बैठा हुआ क्या इतिहास मुकाम है समाधि स्थल है समाधि स्थल है

ਜਾਤਰੇ ਦੂਸਰੀ ਜਾਤ ਹਾਂਜੀ ਤਾਂ ਆਪਾਂ ਨੂੰ ਇੱਥੇ ਇੱਕ ਜਿਹੜੇ ਮਿਲੇ ਸੀਗੇ 베ਰਾਰਾਮ ਜੀ ਮਾਲ ਤਾਂ ਇਹ ਜਿਹੜੇ ਮਕਾਨ ਦੇ ਦੇਖਰੇ ਕਰ ਰਹੇ ਆ ਜਿੱਥੇ ਜਿਹੜੀ ਆਪਾਂ ਦੀਵਾਰ ਦੇ ਕੋਲੇ ਖੜੇ ਆ ਇਹ ਦੀਵਾਰ ਬਿਲਕੁਲ ਕੱਚੀ ਹੈ ਯਾਨੀ ਕਿ ਇਹ ਕੱਚੀ ਇੱਟ ਦੀ ਨਹੀਂ ਸਿੱਧੀ ਮਿੱਟੀ ਦੀ ਬਣੀ ਹੋਈ ਦੀਵਾਰ ਹੈ ਇਹਦੇ ਵਿੱਚ ਅੰਦਰ ਦਾ ਆਪਾਂ ਤੁਹਾਨੂੰ ਪੂਰਾ ਮਕਾਨ ਦਿਖਾਵਾਂਗੇ ਤੇ ਤੁਸੀਂ ਬਣੇ ਰਿਓ ਵੀਡੀਓ ਦੇ ਵਿੱਚ ਇਹ 베ਰਾਰਾਮ ਜੀ ਮਾਲ ਕਹਰੇ ਵੀ ਇੱਥੇ 27 ਸਾਲ ਸ੍ਰੀ ਜੰਬੇਸ਼ਵਰ ਜੀ ਭਗਵਾਨ ਨੇ ਇਸ ਘਰ ਦੇ ਵਿੱਚ ਗੁਜ਼ਾਰੇ ਸੀ ਵੀ ਤਾਂ ਉਸ ਤੋਂ ਬਾਅਦ ਇਹਨਾਂ ਨੇ ਆਪਦੇ ਜਿਹੜਾ ਨਾਲ ਸਮਰਾਥਲ ਦौरा ਇਹਨਾਂ ਦਾ ਇੱਕ ਹੈਗਾ ਆਪਾਂ ਉਹਦੀ ਵੀ ਵੀਡੀਓ ਤੁਹਾਨੂੰ ਇਹਦੇ ਚੈਨਲ ਦੇ ਉੱਤੇ ਮਿਲੂਗੀ ਤਾਂ ਉਸ ਜਗ੍ਹਾ ਤੇ ਕੀ ਜਨਾ ਉਹਨਾਂ ਨੇ ਤਪੱਸਿਆ ਕੀਤੀ ਸੀ ਗੁਰੂ ਜੰਮੇਸ਼ਵਰ ਜੀ ਭਗਵਾਨ ਜਿਹੜੇ ਸੀਗੇ ਉਹਨਾਂ ਨੇ ਤਪੱਸਿਆ ਕੀਤੀ ਸੀ ਤਾਂ ਉਸ ਤੋਂ ਬਾਅਦ ਇਹ ਕਹਰੇ ਵੀ ਹੁਣ ਇੱਥੇ ਆਪਾਂ ਮੰਦਿਰ ਦਾ ਨਿਰਮਾਣ ਕਰਵਾ ਰਹੇ ਹਾਂ ਜੀ ਹਾਂ ਅਪਰ ਕਮਨ ਜੀ ਜੀ ਹਾਂ ਆਪਣੇ ਅੱਗੇ ਬੈਰ ਸੀੜੀਆਂ ਲਗਾਈ ਦੀ ਨੀ ਬੈ ਸੀੜੀਆਂ ਲਗਾਈ ਦੀ ਨੀ ਹਾਂ ਹਾਂ ਚੋਕ ਮੁਕਾਮਲ ਫੇਮੀ ਹੈ ਉੱਪਰ ਚੋਕਰ ਵੀ ਹੋਣੀ ਤੇ ਫਿਰ ਚੋਕ ਤੇ ਆ ਗੱਡੀ ਖੜੀ ਹੈ ਬਟਾ ਅੱਗੇ बैठा के पोड़ बने मंदिर की नीम तो जुड़ी है ठीक है परिक्रमा तो की दीवार सारी है आठ फुट ऊपर है ग्यारह फुट नीचे जमीन में अच्छा यू बाद ग्यारह फुट नीम में जमीन में जमीन में ठीक है तो चौड़ाई खासा रहेंगी चौड़ाई चौड़ाई छप्पन फुट है लंबाई है इक्यासी फुट

तो मतलब वो बाटो या बजरी सीमेंट दो भी आवे तो वो सेवा हुआ वाला सेवा हुआ है ठीक है इन कितना टाइम में तैयार हुई है मंदिर वो हुई तीन साढ़े तीन साल तीन साढ़े तीन साल में तीन, तीन ड्राइंग वगैरह थे बनवा ली सारी हाँ बना ली देखी बाप आप फोटो देखी तो बाप पूरी बात चीज बननी है हाँ बाप पूरी चीज बननी है पत्थर जोध पीला पत्थर पीला पत्थर ठीक है मशाल लगाने लगे सूखे पत्थर बने रामेंद्रल टाइप अच्छा ठीक है रामेंद्रल बनि बिन फिक्स कर फिक्स कर एक दूसरे के अंदर जॉइंटिंग बिन फिक्स हुई मसाला कौन लगायो मसाला कौन लगायो इमे मसाला लागयो फिरी कटई को लागयो नी फिरी कटई लागई तो वो तांबे को लाग लो एक फिरी कटई नी आगे ठीक है हां ठीक है मतलब इनकी लाइफ भी पूरी दुना तक चलेगी दुना तक चलेगी ठीक है कत्तो काम नहीं हो कत्तो काम है ਇੰਨੇ ਅੰਦਰ ਤੇ ਤਾਂਬਾ ਕੋਈ ਸਰੀਓ ਯੂਜ਼ ਕਰੋਗਾ ਹਾਂ ਸਰੀਓ ਕੱਟੇ ਵੀ ਥੋੜਾ ਬਹੁਤ ਲੱਗੇਗਾ ਉਹ ਤਾਂਬੇ ਕੋਈ ਲੱਗੇਗਾ ਲੋਹ ਨਹੀਂ ਲੱਗਣਾ ਬਹੁਤ ਹਾਂਜੀ ਤਾਂ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੇ ਜੰਗਲੇ ਆ ਜਾਂ ਬਾਰੀਆਂ ਬਣੀਆਂ ਵੀ ਇਹ 500 74 ਸਾਲ ਪੁਰਾਣੀਆਂ ਇਹ ਕਿਲੀਆਂ ਵੀ ਜਿਹੜੀਆਂ ਹੈਗੀਆਂ ਲੱਕੜ ਦੀਆਂ 574 ਸਾਲ ਪੁਰਾਣੀਆਂ ਇੱਥੇ ਜਾਨਵਰਾਂ ਨੂੰ ਬਹੁਤ ਮਹੱਤਵ ਦਿੱਤਾ ਜਾਂਦਾ ਜਾਨਵਰਾਂ ਦੀ ਤੁਹਾਨੂੰ ਆਵਾਜ਼ ਆਪਾਂ ਨੇਚਰਲ ਸੁਣਾਵਾਂਗੇ ਇਸ ਜਗ੍ਹਾ ਤੇ ਮੋਰ ਚਿੜੀਆ ਤੇ ਜਿਹੜੇ ਜਾਨਵਰ ਆ ਬਿਲਕੁਲ ਨਾਰਮਲ ਰਹਿੰਦੇ ਆ ਕੋਈ ਦਿੱਕਤ ਨਹੀਂ ਕੋਈ ਇਹਨਾਂ ਨੂੰ ਛੇੜਦਾ ਨਹੀਂਗਾ ਆਮ ਹੀ ਫਿਰਦੇ ਰਹਿੰਦੇ ਆ ਇਹ ਬੰਦਿਆਂ ਦੇ ਕੋਲੇ ਤਾਂ ਫਿਰ ਨਰੋਜ ਬਿਲਕੁਲ ਕੋਈ ਨਜ਼ਦੀਕ ਹੀ ਫਿਰਦੇ ਰਹਿੰਦੇ ਆ ਤਾਂ ਇਹ ਜਿਹੜਾ ਤੁਸੀਂ ਅੰਦਰੋਂ ਮਕਾਨ ਦੇਖ ਰਹੇ ਹੋ ਦੋਸਤੋ ਇਹ ਸ੍ਰੀ ਗੁਰੂ ਜੰਮੇਸ਼ਵਰ ਜੀ ਭਗਵਾਨ ਜਿਹੜੇ ਸੀਗੇ ਉਹਨਾਂ ਦਾ ਇਹ ਖੁੱਦ ਦਾ ਮਕਾਨ ਹੈ ਪੁਰਾਣਾ ਮਕਾਨ ਹੈ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਇਸ ਮਕਾਨ ਦੇ ਉੱਤੇ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਮੋਰ ਬੈਠਾ ਹੈ ਤੇ ਬਿਲਕੁਲ ਇਹਨੂੰ ਕੋਈ ਨਹੀਂ ਹਿਲਾਉਂਦਾਗਾ ਇਸ ਤਰ੍ਹਾਂ ਹੀ ਬੈਠੇ ਰਹਿੰਦੇ ਆ ਜਾਨਵਰ ਤਾਂ ਇਹ ਜਿਹੜੀਆਂ ਕੱਚੀਆਂ ਦੀਵਾਰਾਂ ਤੇ ਇਸ ਤਰ੍ਹਾਂ ਦੇ ਪ੍ਰਣਾਲੇ ਜਿਹੜੇ ਦੇਖ ਸਕਦੇ ਹੋ ਤੁਸੀਂ ਮਿੱਟੀ ਦੇ ਬਣਾ ਕੇ ਪ੍ਰਣਾਲੇ ਪਹਿਲਾਂ ਲੱਗੇ ਹੁੰਦੇ ਸੀਗੇ ਤਾਂ ਜਿਹੜੇ ਕੱਚੇ ਘਰ ਸੀਗੇ ਉਸ ਘਰ ਨੂੰ ਅੱਜ ਵੀ ਲੋਕਾਂ ਨੇ ਇੱਥੋਂ ਦੇ ਨੇ ਬਹੁਤ ਸੰਭਾਲ ਕੇ ਰੱਖਿਆ ਹੋਇਆ ਹੈ ਅੰਦਰ ਦੀ ਤੁਹਾਨੂੰ ਵੀਡੀਓ ਦਿਖਾਵਾਂਗੇ ਵੀ ਆਪਾਂ ਅੰਦਰ ਇਹ ਜਿਹੜਾ ਸੀਗਾ ਇੱਕ ਰੂਮ ਬਣਿਆ ਸੀਗਾ ਰੂਮ ਦੇ ਅੰਦਰ ਹੀ ਇੱਕ ਰੂਮ ਫੋਰ ਬਣਿਆ ਹੋਇਆ ਸੀਗਾ ਜਿਸ ਦੇ ਵਿੱਚ ਗੁਰੂ ਜੰਮੇਸ਼ਵਰ ਜੀ ਭਗਵਾਨ ਨੇ 27 ਸਾਲ ਇਸ ਮਕਾਨ ਦੇ ਵਿੱਚ ਇਹਨਾਂ ਨੇ guzari ਸੀਗੇ ਆਪ ਦਾ ਜਿਹੜਾ ਬਚਪਨ ਸੀਗਾ ਉਹ ਇਸ ਮਕਾਨ ਦੇ ਵਿੱਚ guzaraਇਆ ਸੀਗਾ ਇਹਨਾਂ ਨੇ ਉਸੀਂ ਦੇਖ ਰਹੇ ਹਾਂ ਕਿ ਇਸ ਮਕਾਨ ਨੂੰ ਬਿਲਕੁਲ ਸਾਫ਼ ਸੰਭਾਲਣਾ ਰੱਖਿਆ ਗਿਆ ਇੱਥੋਂ ਦੇ ਲੋਕਾਂ ਦੀ ਤਾਂ ਅੱਜ ਇੱਥੇ ਮੰਦਿਰ ਬਣ ਰਿਹਾ ਜਿਹੜਾ ਕਿ ਰਾਮ ਮੰਦਿਰ ਪਹਿਲੀ ਜਗ੍ਹਾ ਤਾਂ ਅਯੁੱਧਿਆ ਦੇ ਵਿੱਚ ਇੱਕ ਰਾਮ ਮੰਦਿਰ ਬਣਿਆ ਦੂਜੀ ਜਗ੍ਹਾ ਤੇ ਜਿਹੜਾ ਮੰਦਿਰ ਬਣਨਾ ਹੈ ਉਹ ਇੱਥੇ ਗੁਰੂ ਜੰਮੇਸ਼ਵਰ ਜੀ ਭਗਵਾਨ ਦਾ ਮੰਦਿਰ ਬਣਨਾ ਹੈ ਤਾਂ ਤੁਸੀਂ ਦੇਖ ਰਹੇ ਹੋ ਵੀ ਇਹ ਜਿਹੜੇ ਬਰਤਨ ਵੀ ਪਏ ਆ ਤੇ ਉਸ ਟਾਈਮ ਦੇ ਬਰਤਨ ਆ ਉਹਨਾਂ ਦੇ ਜਿਹੜੇ ਇਹਨਾਂ ਨੂੰ ਯੂਜ਼ ਕੀਤਾ ਗਿਆ ਸੀ ਇਸੇ ਇਸ ਬਰਤਨਾਂ ਨੂੰ ਕੰਮ 'ਚ ਲੈਂਦੇ ਹੁੰਦੇ ਸੀ ਇਹ ਪਾਣੀ ਪੂਣੀ ਦੇ ਤੇ ਉਸ ਕੰਮ 'ਚ ਲੈ ਜਾਂਦੇ ਸੀਗੇ ਇਸ ਮਕਾਨ ਦੇ ਵਿੱਚ ਪੌੜੀਆਂ ਵੀ ਚੜੀਆਂ ਹੋਈਆਂ ਉਸ ਟਾਈਮ ਦੀਆਂ ਜਿਹੜੀਆਂ ਇਹ ਪੌੜੀਆਂ ਬਣੀਆਂ ਹੋਈਆਂ ਇਹ ਮਕਾਨ ਉਸ ਟਾਈਮ ਦਾ ਹੀ ਹੈ ਸੰਭਾਲ ਕੇ ਰੱਖਿਆ ਗਿਆ ਲੋਕਾਂ ਨੇ ਜਿੰਨੇ ਜਿਵੇਂ ਵੀ ਆ ਤਾਂ ਬਨੇਰਿਆਂ ਦੀ ਜਿਹੜੀ ਹੈਗੀ ਹੈ ਅੰਦਰ ਨੂੰ ਢਾਲ ਦਿੱਤੀ ਜਾਂਦੀ ਸੀਗੀ ਤਾਂ ਕਿ ਪਾਣੀ ਦਾ ਜਿਹੜਾ ਉੱਤੇ ਹੈ ਬਨੇਰੇ ਦੇ ਉੱਤੇ ਨਾ ਰੁਕੇ ਆਪਣੀ ਦੀਵਾਰ ਦੇ ਤਾਂ ਉਹ ਬਨੇਰਿਆਂ ਦਾ ਪਾਣੀ ਵੀ ਅੰਦਰ ਢਲਦਾ ਸੀਗਾ ਤਜਵੀ ਬਿਲਕੁਲ ਛੱਤਾਂ ਦੇ ਉੱਤੇ ਥੋੜੀ ਦੁਬਾਰਾ ਤੋਂ ਰਿਪੇਅਰਿੰਗ ਕੀਤੀ ਹੈ ਫਿਨਿਸ਼ਿੰਗ ਕੀਤੀ ਹੈ ਜਿਹੜੀ ਜਗ੍ਹਾ ਰਹਿੰਦੀ ਸੀ ਉਸਤੇ ਸੈੱਡ ਲਾਇਆ ਤਾਂ ਤੁਸੀਂ ਕਮੈਂਟ ਕਰਕੇ ਦੱਸਣਾ ਵੀ ਆ ਚੀਜ਼ ਜਿਹੜੀ ਆ ਕਦ ਵਾਸਤੇ ਕੰਮ ਚ ਲਈ ਜਾਂਦੀ ਸੀਗੀ ਇਹ ਉਸ ਟਾਈਮ ਦੀਆਂ ਹੀ ਚੀਜ਼ਾਂ ਜਿਹੜੀਆਂ ਹੈਗੀਆਂ ਪਈਆਂ ਐ ਇਸ ਵੇਸ ਬਹੁਤ ਬਹੁਤ ਸਾਰੀਆਂ ਲੋਕ ਜਿਹੜੀਆਂ ਚੀਜ਼ਾਂ ਇੱਥੇ ਪਈਆਂ ਤਾਂ ਇਸ ਜਗ੍ਹਾ ਤੇ ਅੱਜ ਮੰਦਿਰ ਬਣ ਰਿਹਾ ਜਿਹੜਾ ਉਹ ਮੰਦਿਰ ਬਹੁਤ ਸ਼ਾਨਦਾਰ ਬਣਨਾ ਹੈ ਮੰਦਿਰ ਉਸ ਦੇ ਵਿੱਚ ਮੰਦਿਰ ਦੇ ਵਿੱਚ ਜਿਹੜੀ ਯੂਜ਼ ਹੋਣੀ ਹੈ ਸਰੀਆ ਨਹੀਂ ਹੋਣਾ ਉੱਥੇ ਜਿਹੜਾ ਤਾਂਬੇ ਦਾ ਸਰੀਆ ਯੂਜ਼ ਹੋਣਾ ਉਸ ਮੰਦਰ ਦੇ ਵਿੱਚ ਬੇਰਾ RAM ਜੀ ਮਾਲ ਨੇ ਆਪਾਂ ਨੂੰ ਦੱਸਿਆ ਵੀ ਤਾਂਬੇ ਦਾ ਸਰੀਆ ਹੀ ਯੂਜ਼ ਹੋਊਗਾ ਇਸ ਜਗ੍ਹਾ ਤੇ ਸਾਫ ਸਪਾਈ ਦਾ ਬਹੁਤ ਧਿਆਨ ਰੱਖਿਆ ਗਿਆ ਜਿਹੜੇ ਇੱਥੋਂ ਦੇ ਲੋਕ ਆ ਉਹ ਸਾਫ ਸਪਾਈ ਬਹੁਤ ਜ਼ਿਆਦਾ ਧਿਆਨ ਨਾਲ ਲੱਗਦੇ ਆ ਤਾਂ ਦੋਸਤੋ ਉਸ ਟਾਈਮ ਦੇ ਇਹ ਬਰਤਨ ਜਿਹੜੇ ਹੈਗੇ ਆ ਤੇ ਉਸ ਟਾਈਮ ਦੇ ਪਏ ਆ ਤੇ ਇਹਨਾਂ ਨੂੰ ਵੀ ਸੰਭਾਲ ਕੇ ਰੱਖਿਆ ਗਿਆ ਸਭ ਤੋਂ ਵੱਡੀ ਗੱਲ ਤਾਂ ਇਹ ਵੀ ਇਹਨਾਂ ਨੇ ਆਪ ਦੇ ਜਿਹੜੇ ਸਮਾਜ ਦੇ ਗੁਰੂਆਂ ਦੀ ਜਿਹੜੀ ਚੀਜ਼ਾਂ ਸੀਗੀਆਂ ਸਭ ਸੰਭਾਲ ਕੇ ਰੱਖੀਆਂ ਮਕਾਨ ਸਮੇਤ ਰੱਖੀਆਂ ਅੱਜ ਕੱਲ ਇਹ ਚੀਜ਼ਾਂ ਲੂਫਤ ਹੋ ਰਹੀਆਂ ਆ ਜਿਆਦਾ ਤੋਂ ਜਿਆਦਾ ਮਤਲਬ ਲੋਕ ਇਹਨਾਂ ਦੀ ਸੰਭਾਲ ਨਹੀਂ ਕਰ ਸਕਦੇ ਜਿਹੜੀ ਚੱਕੀ ਹੈ ਤੁਸੀਂ ਦੇਖ ਸਕਦੇ ਹੋ ਇਹ ਵੀ ਉਸ ਟਾਈਮ ਦੀ ਹੈ ਤੇ ਇਹਦੇ ਵਿੱਚ ਜਿਹੜੇ ਬਰਤਨ ਸਾਰੇ ਸ਼ੀਸ਼ੇ ਦੇ ਵਿੱਚ ਕਰਵਾ ਕੇ ਤਿਆਰ ਤੇ ਨਾਲ ਇਸ ਜਗ੍ਹਾ ਤੇ ਰੱਖ ਰੱਖਿਆ ਹੈ ਉਸ ਟਾਈਮ ਜਿਹੜੇ ਬਰਤਨ ਸੀਗੇ ਜਿਹੜੇ ਕਾਸੀ ਦੇ ਜਾਂ ਫਿਰ ਪਿੱਤਲ ਦੇ ਯੂਜ਼ ਕੀਤੇ ਜਾਂਦੇ ਸੀ ਇਹ ਘਰਾਂ ਦੇ ਵਿੱਚ ਲੱਕੜ ਦੀਆਂ ਚੁਗਾਠਾਂ ਉਸ ਟਾਈਮ ਗੇਟ ਬਹੁਤ ਛੋਟੇ ਹੁੰਦੇ ਸੀਗੇ ਦੋਸਤੋ ਤਾਂ ਇਹ ਜਿਹੜਾ ਮਕਾਨ ਤੁਸੀਂ ਦੇਖ ਰਹੇ ਹੋ ਇਹ ਆਪਾਂ ਨੇ ਬਾਅਦ ਚ ਤਿਆਰ ਕਰਵਾਇਆ ਸੀਗਾ ਇਸ ਜਗ੍ਹਾ ਤੇ ਦੋਸਤੋ ਕੋਈ ਵੀ ਪ੍ਰਕਿਰਤੀ ਦੇ ਨਾਲ ਖਿਲਵਾੜ ਨਹੀਂ ਕੀਤੀ ਗਈ ਹੈ ਤੇ ਪ੍ਰਕਿਰਤੀ ਦੇ ਵਿੱਚ ਜੀਵ ਜੰਤੂ ਜਾਂ ਪੇੜ-ਪੌਦੇ ਬਹੁਤ ਸੁਰੱਖਿਤ ਖੜੇ ਹੈ ਤਾਂ ਵਾਤਾਵਰਣ ਵੀ ਬਹੁਤ ਸੁੱਧਾ ਹੈ ਇੱਥੋਂ ਦਾ ਤੁਸੀਂ ਕਦੇ ਆਓ ਤਾਂ ਜ਼ਰੂਰ ਦੇਖ ਕੇ ਜਾਓ ਪਿੰਪਾ ਸਰ ਨੋਖਾ ਤੋਂ 30-35 ਕਿਲੋਮੀਟਰ ਸਾਈਡ ਤੇ ਰਹਿੰਦਾ ਹੈ ਇਹ ਦੱਖਣ ਸਾਈਡ ਦਾ ਨਹੀਂ ਤਾਂ ਤੁਸੀਂ ਜ਼ਰੂਰ ਦੇਖ ਕੇ ਜਾਓ ਬਹੁਤ ਸ਼ਾਨਦਾਰ ਲੋਕੇਸ਼ਨ ਹੈ ਬਹੁਤ ਵਧੀਆ ਹੈ ਤਾਂ ਉਮੀਦ ਕਰਦੇ ਹਾਂ ਕਿ ਦੋਸਤੋ ਤੁਹਾਨੂੰ ਵੀਡੀਓ ਵਧੀਆ ਲੱਗੇ ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਲਾਈਕ ਕਮੈਂਟ ਕਰਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹਾ ਲੱਗਿਆ ਚੈਨਲ ਤੇ ਨਵੇਂ ਉਹਦਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗਿਆ ਹੋ ਵੀਡੀਓ ਨੂੰ ਬਹੁਤ ਬਹੁਤ ਸ਼ੇਅਰ ਕਰਿਓ ਧੰਨਵਾਦ ਦੋਸਤੋ